Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਇਸ ਸਮੇਂ ਅਸੀਂ ਜ਼ੀਰਾ ਦੇ ਵਿੱਚ ਮੌਜੂਦ ਔਰ ਜ਼ੀਰਾ ਦੇ ਵਿੱਚ ਸ਼੍ਰੋਮਣੀ Akali Dal ਦਾ ਭਰਵਾਂ ਇਕੱਠ ਵੇਖਣ ਨੂੰ ਮਿਲਿਆ ਔਰ ਇੱਕ ਖਾਸ ਮੀਟਿੰਗ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਵੱਲੋਂ ਰੱਖੀ ਗਈ ਹੈ। ਤੁਸੀਂ ਪਿੱਛੇ ਤੱਕ ਦੇਖੋਗੇ ਤਾਂ ਥਾਂ ਰੱਖਣ ਤੱਕ ਨੂੰ ਇੱਥੇ ਜਗ੍ਹਾ ਨਹੀਂ ਤੁਹਾਨੂੰ ਮਿਲੂਗੀ ਔਰ ਤੁਸੀਂ ਦੇਖੋ, ਜਿਹੜੇ ਲੋਕ ਤਮਾਮ ਕਈ ਸਾਲਾਂ ਤੋਂ ਸ਼੍ਰੋਮਣੀ Akali Dal ਦੇ ਨਾਲ ਜੁੜੇ ਹੋਏ ਨੇ, ਉਹ ਤਮਾਮ ਲੋਕ ਤੁਹਾਨੂੰ ਇੱਥੇ ਨਜ਼ਰ ਹੋਣਗੇ, ਭਾਵੇਂ ਬਜ਼ੁਰਗ ਹੋਣ, ਛੋਟੀ ਉਮਰ ਦੇ ਨੌਜਵਾਨ ਹੋਣ। ਜੋਸ਼ ਤੁਸੀਂ ਦੇਖ ਸਕਦੇ ਹੋ ਕਿ Akali Dal ਦੇ ਵਿੱਚ ਹਲੇ ਵੀ ਉਸੇ ਢੰਗ ਦੇ ਨਾਲ ਲੋਕਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਤਾਂ ਇੱਕ ਸੱਦੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਵਰਕਰਸ ਤੁਹਾਨੂੰ ਇੱਥੇ ਨਜ਼ਰ ਆ ਰਹੇ ਹੋਣਗੇ। ਦੂਰ ਦੂਰ ਤੱਕ ਜਿੱਥੇ ਵੀ ਤੁਸੀਂ ਨਿਗਾਹ ਮਾਰੋਗੇ, ਉੱਥੇ ਤੁਹਾਨੂੰ ਅੱਜ Akali Dal ਦੇ ਵਰਕਰਸ ਜਿਹੜੇ ਨੇ ਉਹ ਨਜ਼ਰ ਆਉਣਗੇ। ਤਾਂ ਇਸ ਮੀਟਿੰਗ ਦਾ ਮਕਸਦ ਇਹੀ ਹੈ ਕਿ Akali Dal ਨੂੰ ਮੁੜ ਪੰਜਾਬ ਦੇ ਵਿੱਚ ਜ਼ਿੰਦਾ ਕੀਤਾ ਜਾਵੇ, ਜਿਵੇਂ ਕਿ ਆਪੋਜੀਸ਼ਨ, ਬਾਕੀ ਪਾਰਟੀਆਂ ਕਹਿੰਦੀਆਂ ਨੇ ਕਿ Akali Dal ਦਾ ਰਾਜ ਹੁਣ ਖਤਮ ਹੋ ਚੁੱਕਿਆ ਹੈ, ਪਰ ਇਹ ਭੀੜ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ Akali Dal ਹਲੇ ਵੀ ਪੰਜਾਬ ਦੇ ਵਿੱਚ ਜਿਉਂਦੀ ਹੈ ਔਰ ਇਹ ਲੋਕ ਇਸ ਗੱਲ ਦੀ ਗਵਾਹੀ ਭਰਦੇ ਨੇ। ਇਹ ਲੋਕ ਉਹ ਨੇ ਜੋ Akali Dal ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿੰਦੇ ਨੇ, ਚਾਹੇ ਔਖਾ ਸਮਾਂ ਕਿੰਨਾ ਕਿਉਂ ਨਾ ਆਇਆ ਹੋਵੇ। ਤਾਂ ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ ਇੱਥੇ ਇਕੱਠੇ ਹੋਏ ਹੋ? ਕਿੰਨੇ ਸਾਲ ਹੋ ਗਏ ਤੁਹਾਨੂੰ ਪਾਰਟੀ ਨਾਲ ਜੁੜੇ ਹੋਏ?
ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਅਕਾਲੀ ਨਾਲ ਜੁੜੇ ਹੋਏ?
ਇਹ ਸਾਨੂੰ ਜਿਉਂ ਸਾਡੀ ਸੁਰਤ ਸਮਝੀ ਉਦੋਂ ਦੇ ਅਕਾਲੀਆਂ ਨਾਲ। ਹਾਂਜੀ, ਉਹਦੇ ਅਕਾਲੀਆਂ ਨੇ ਵੋਟਾਂ ਪਾਉਂਦੇ ਰਹੇ ਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ Akali Dal ਦੇ ਨਾਲ ਜੁੜੇ ਰਹਿੰਦੇ ਨੇ। ਕਿੰਨਾ ਸਮਾਂ ਹੋ ਗਿਆ ਤੁਹਾਨੂੰ Akali Dal ਦੇ ਨਾਲ ਜੁੜੇ ਹੋਏ? ਕਿੰਨਾ ਸਮਾਂ ਹੋ ਗਿਆ Akali Dal ਨਾਲ ਜੁੜੇ ਹੋਏ?
ਸਾਨੂੰ ਤਾਂ ਜੰਮਿਆ ਦਾ Akali Dal ਦੇ ਆ।
ਜੰਮੇ Akali Dal ਦੇ। ਅੱਛਾ, ਕੀ ਲੱਗਦਾ ਕਿ ਆਉਣ ਵਾਲਾ ਭਵਿੱਖ ਕਿਉਂ ਹੈ? ਕਿਉਂਕਿ ਬਾਕੀ ਸਾਰੀ ਪਾਰਟੀਆਂ ਕਹਿੰਦੀਆਂ ਨੇ ਕਿ Akali Dal ਦਾ ਤਾਂ ਹੁਣ ਪੰਜਾਬ 'ਚ ਕੱਖ ਨਹੀਂ ਬਚਿਆ, ਪਰ ਇਹ ਭੀੜ ਕੁਝ ਹੋਰ ਹੀ ਦੱਸ ਰਹੀ ਹੈ।
गिरते हैं साथ मान मैदान जंग में उन्होंने खा के ना जब घुटनों के बाद चलते हैं, ਆਉਣਗੇ, ਬਿਲਕੁਲ ਆਉਣਗੇ।
ਇਹ ਨੈਰੇਟਿਵ ਕ੍ਰੀਏਟ ਕੀਤਾ ਗਿਆ ਹੈ Akali Dal ਦੇ ਖਿਲਾਫ ਵਿਰੋਧੀ ਪਾਰਟੀਆਂ ਵੱਲੋਂ ਤੇ ਕੁਝ ਜਥੇਬੰਦੀਆਂ ਵੱਲੋਂ। Akali Dal ਬਹੁਤ ਵੱਡੀ ਗਿਣਤੀ ਵਿੱਚ Akali Dal ਦੇ ਵਰਕਰ ਮੁੱਢਲੇ ਤੌਰ ਤੇ ਬੈਠੇ ਨੇ। ਇੱਥੇ ਵੀ ਇਕੱਠ ਸਾਹਮਣੇ ਸ਼ੋਅ ਹੋ ਰਿਹਾ ਹੈ। Akali Dal ਫਿਰ ਸਰਕਾਰ ਵਿੱਚ ਆਵੇਗਾ ਤੇ Akali Dal ਜਿਹੜਾ ਉਹ ਪੰਜਾਬ ਦੇ ਹਿੱਤਾਂ ਵਾਸਤੇ ਹਮੇਸ਼ਾ ਨੇ ਕੰਮ ਕੀਤਾ, ਭਾਵੇਂ ਉਹ ਕਿਸਾਨੀ ਹੈ, ਭਾਵੇਂ ਮਜ਼ਦੂਰ ਨੇ, ਭਾਵੇਂ ਆੜ੍ਹਤੀਏ ਨੇ, ਭਾਵੇਂ ਮੁਲਾਜ਼ਮ, ਸਾਰੇ ਵਰਗਾਂ ਵਾਸਤੇ Akali Dal ਨੇ ਹੀ ਕੁਝ ਕੀਤਾ ਤੇ ਡਿਵੈਲਪਮੈਂਟ ਦਾ ਕੰਮ ਜਿਹੜਾ ਪੰਜਾਬ ਵਿੱਚ ਉਹਨਾਂ ਦਾ ਕੀਤਾ ਆਪ ਬੋਲਦਾ। ਸੋ ਸ਼ੁਰੂ ਤੋਂ ਲੈ ਕੇ ਹੀ Akali Dal ਪੰਜਾਬ ਦੇ ਹਿੱਤਾਂ ਲਈ ਕੰਮ ਕਰ ਰਹੀ ਹੈ ਤੇ ਅੱਗੇ ਵੀ ਕਰੇਗੀ। ਤੇ ਇਹ ਨੈਰੇਟਿਵ ਜਿਹੜਾ ਵਿਰੋਧੀ ਪਾਰਟੀਆਂ ਨੇ ਕੀਤਾ ਵੀ Akali Dal ਖਤਮ ਹੋ ਗਿਆ, ਖਤਮ ਨਹੀਂ ਹੋਇਆ। ਇਹਨਾਂ ਵੱਲੋਂ ਭਵੰਡੀ ਪ੍ਰਚਾਰ ਗਲਤ ਕੀਤਾ ਗਿਆ, ਬੇਅਦਬੀ ਦੇ ਮਾਮਲਿਆਂ 'ਚ ਵੀ ਗਲਤ ਪ੍ਰਚਾਰ ਕੀਤਾ ਗਿਆ, ਜਿਹਦੇ ਵਿੱਚ ਬਾਦਲ ਪਰਿਵਾਰ ਨੂੰ ਬਦਨਾਮ ਕੀਤਾ ਗਿਆ। ਬਾਦਲ ਪਰਿਵਾਰ ਇੰਨਾ ਕਸੂਰਵਾਰ ਨਹੀਂ ਹੈ ਤੇ ਇਹ ਫਿਰ ਚੜ੍ਹਦੀ ਕਲਾ ਵਿੱਚ ਆਉਣਗੇ। ਮੈਂ ਉਮੀਦ ਕਰਦਾ ਕਿ ਸਾਰੇ ਪੰਜਾਬ ਵਿੱਚ ਇੱਕ ਨਵਾਂ ਮਾਹੌਲ ਕ੍ਰੀਏਟ ਹੋਵੇਗਾ, ਸ਼ਾਂਤੀ ਦਾ ਮਾਹੌਲ।
ਡਿਸਪਲਿਨ ਦਾ ਮਾਹੌਲ ਤੇ ਨਵੇਂ ਕੰਮਾਂ ਨੂੰ ਡਿਵੈਲਪਮੈਂਟ ਦੇ ਇੱਕ ਨਵਾਂ ਰੂਹ ਬਖਸ਼ੇਗੀ ਆਣ ਕੇ ਅਕਾਲੀ ਦਲ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਤਾਂ ਤੁਹਾਨੂੰ ਦੂਰ ਦੂਰ ਤੱਕ ਨੌਜਵਾਨ, ਬਜ਼ੁਰਗ ਔਰ ਸਾਰੇ ਨਜ਼ਰ ਆਣਗੇ। ਕਹਿੰਦੇ ਨੇ ਕਿ ਨੌਜਵਾਨ ਤਾਂ ਅਕਾਲੀ ਦਲ ਦੇ ਨਾਲ ਜੁੜਦੇ ਨੇ, ਤੁਸੀਂ ਇਸ ਇਕੱਠ ਦੇ ਵਿੱਚ ਕੀ ਕਰਦੇ ਹੋ?
ਅਸੀਂ ਜੁੜੇ ਆ ਜੀ, ਅਸੀਂ ਸ਼ੁਰੂ ਤੋਂ ਜੁੜੇ ਆ ਜੀ ਅਕਾਲੀ ਦਲ ਨਾਲ ਤੇ ਸਾਨੂੰ ਬਹੁਤ ਵਧੀਆ ਲੱਗਦੇ ਆ ਜੀ। ਓਕੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਸਟੇਜ ਦੇ ਉੱਤੇ ਵੀ ਤਮਾਮ ਉਹ ਲੀਡਰਸ ਜਿਹੜੇ ਨੇ ਮੌਜੂਦ ਨੇ। ਤਾਂ ਅਕਾਲੀ ਦਲ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਪੈਰ ਰੱਖਣ ਨੂੰ ਵੀ ਥਾਂ ਜਿਹੜੀ ਹੈ ਨਹੀਂ ਹੈ। ਤਾਂ ਤੁਸੀਂ ਦੂਰ ਦੂਰ ਤੱਕ ਦੇਖ ਪਾ ਰਹੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਕੱਠ ਅਕਾਲੀ ਦਲ ਦਾ ਇੱਥੇ ਵੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਤਮਾਮ ਉਹ ਲੋਕ ਨੇ ਜੋ ਅਕਾਲੀ ਦਲ ਨੂੰ ਪਸੰਦ ਕਰਦੇ ਨੇ। ਹਾਲਾਂਕਿ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਤੁਸੀਂ ਇਕੱਠ ਜਿਹੜੇ ਗਵਾਹੀ ਭਰਦੇ ਇਸ ਗੱਲ ਦੀ ਕਿ ਅਕਾਲੀ ਦਲ ਹਲੇ ਵੀ ਪੰਜਾਬ 'ਚ ਜਿਉਂਦੀ ਹੈ। ਤਾਂ ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਹੋ ਕਿ ਜਿਹੜਾ ਅਕਾਲੀ ਦਲ ਦੇ ਵਿੱਚ ਨਵੇਂ ਤਰੀਕੇ ਦੇ ਨਾਲ ਹੁੰਗਾਰਾ ਭਰਦੇ ਹੋਏ ਲੋਕ ਜਿਹੜੇ ਨੇ ਉਸ ਗੱਲ ਦੀ ਗਵਾਹੀ ਜ਼ਰੂਰ ਭਰਦੇ ਨੇ। ਤਾਂ ਇਹ ਤਮਾਮ ਉਹ ਲੋਕ ਨੇ ਜੋ ਸ਼ੁਰੂ ਤੋਂ ਜੁੜੇ ਹੋਏ ਨੇ, ਜਦੋਂ ਅਕਾਲੀ ਦਲ ਪੰਜਾਬ ਦੇ ਵਿੱਚ ਹੋਂਦ 'ਚ ਆਈ ਸੀ, ਇਹਨਾਂ ਦੇ ਪਰਿਵਾਰ ਅੱਗੋਂ ਪੀੜ੍ਹੀ ਦਰ ਪੀੜ੍ਹੀ ਜਿਹੜੀ ਆ ਅਕਾਲੀ ਦਲ ਦੇ ਨਾਲ ਜੁੜਦੇ ਰਹਿੰਦੇ ਨੇ। ਤਾਂ ਅਜਿਹੇ ਦੇ ਵਿੱਚ ਇਹ ਲੀਡਰਸ ਕੀ ਕਹਿਣਾ ਚਾਹੋਗੇ, ਅੱਜ ਇਹ ਮੀਟਿੰਗ ਜਿਹੜੀ ਖਾਸ ਤਰੀਕੇ ਨਾਲ ਸੁਖਬੀਰ ਬਾਦਲ ਜੀ ਵੱਲੋਂ ਸੱਦੀ ਗਈ?
ਇਹ ਅੱਜ ਜੀ ਹਰਪ੍ਰੀਤ ਸਿੰਘ ਹੀਰੋ ਦੇ ਗ੍ਰਹਿ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹੁੰਚ ਰਹੇ ਆ ਜੀ। ਇਹ ਜਿਹੜਾ ਵਿਸ਼ਾਲ ਵਿਸ਼ਾਲ ਇਕੱਠ ਹੈ ਜੀ, ਇਹ 2027 ਦੀਆਂ ਚੋਣਾਂ ਦਾ ਮੁੱਢ ਬੰਨ੍ਹ ਰਿਹਾ ਜੀ। ਇੱਥੇ ਤਕਰੀਬਨ ਵੇਖ ਲਓ ਜੀ 10,000 ਤੋਂ 15,000 ਬੰਦੇ ਦਾ ਇਕੱਠ ਆ। ਇਹ ਦਰਸਾਉਂਦਾ ਹੈ ਵੀ 2027 ਦੇ ਵਿੱਚ ਆਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਦਾ ਮੁੱਢ ਬੰਨ੍ਹ ਰਿਹਾ ਜੀ। ਇਹਨਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਸੁਖਬੀਰ ਬਾਦਲ ਸਾਹਿਬ ਨਾਲ ਤੁਹਾਡੀ ਗੱਲ ਹੁੰਦੀ ਹੈ ਕਿਸੇ ਦੀ, ਉਹ ਤੁਹਾਨੂੰ ਕਿਸ ਤਰੀਕੇ ਦੇ ਨੇਤਾ ਲੱਗਦੇ?
ਸੁਖਬੀਰ ਬਾਦਲ ਜੀ ਬਹੁਤ ਵਧੀਆ ਤੇ ਨਿਧੜਕ ਲੀਡਰ ਨੇ, ਜੋ ਖੇਤੀ ਕਿਸਾਨੀ ਦੇ ਨਾਲ ਜੁੜੇ ਨੇ, ਜੋ ਬਹੁਤ ਵਧੀਆ ਪੰਜਾਬ ਨੂੰ ਜਿੰਨਾ ਵੀ ਕੁਝ ਦਿੱਤਾ ਉਹ ਸੁਖਬੀਰ ਬਾਦਲ ਜੀ ਨੇ। ਅੱਜ ਤੱਕ ਉਹਨਾਂ ਦੀਆਂ ਬੜੀਆਂ ਦੇਨਾਂ ਨੇ, ਬੜਾ ਕੁਛ ਹੈ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ 2027 ਦੇ ਵਿੱਚ ਨਿਧੜਕ ਸਰਕਾਰ ਬਣੇਗੀ, ਨਿਰੋਲ ਸਰਕਾਰ ਬਣੇਗੀ, ਜੋ ਜੀਰੇ ਹਲਕੇ ਦੇ ਵਿੱਚ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹੁੰਚ ਰਹੇ ਨੇ। ਅੱਜ ਜਿਹੜਾ ਇਕੱਠ ਠਾਠਾਂ ਮਾਰਦਾ ਇਕੱਠ ਹਰਪ੍ਰੀਤ ਸਿੰਘ ਹੀਰੋ ਦੀ ਅਗਵਾਈ ਹੇਠ, ਜੋ ਅੱਜ ਠਾਠਾਂ ਮਾਰਦਾ ਇਕੱਠ ਜੀਰੇ ਹਲਕੇ ਦਾ 10 ਤੋਂ 15,000 ਬੰਦਾ ਅੱਜ ਸਾਡੇ ਅਰੇਂਜਮੈਂਟ ਕੀਤੇ ਤੋਂ ਵੀ ਜ਼ਿਆਦਾ ਇਕੱਠ ਹੋ ਗਿਆ, ਸੰਗਤ ਦਾ ਰੁਝਾਅ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਲਈ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ 2027 ਦੀ ਜਿਹੜਾ ਇਲੈਕਸ਼ਨ ਹੈ ਜੀਰੇ ਹਲਕੇ ਦਾ, ਉਹ ਹਰਪ੍ਰੀਤ ਸਿੰਘ ਹੀਰੋ ਦੀ ਝੋਲੀ ਪੈ ਚੁੱਕਾ ਹੈ। ਸੰਗਤ ਦਾ ਪਿਆਰ ਵੇਖਣ ਨੂੰ ਮਿਲ ਰਿਹਾ ਅੱਜ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ 27 ਦਾ ਇਲੈਕਸ਼ਨ ਹੈ, ਉਹ ਜੀਰਾ ਹਲਕੇ ਤੋਂ ਹਰਪ੍ਰੀਤ ਸਿੰਘ ਹੀਰੋ ਜਿੱਤ ਚੁੱਕੇ ਨੇ, ਸਮਝੋ ਅੱਜ ਦਾ ਇਕੱਠ ਦੇਖ ਕੇ।
ਤੁਹਾਡੀ ਜਦੋਂ ਗੱਲ ਹੁੰਦੀ ਹੈ ਬਾਦਲ ਸਾਹਿਬ ਜੀ ਨਾਲ, ਸੁਖਬੀਰ ਬਾਦਲ ਜੀ ਨਾਲ, ਉਹ ਕਿਸ ਤਰੀਕੇ ਦੇ ਤੁਹਾਨੂੰ ਲੱਗਦਾ ਕਿ ਨੇਤਾ ਨੇ? ਕਿਉਂਕਿ ਬਹੁਤ ਛਵੀ ਇਸ ਸਮੇਂ ਪੰਜਾਬ ਦੇ ਵਿੱਚ ਉਹਨਾਂ ਦੀ ਜਿਹੜੇ ਨਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਤੁਸੀਂ ਦੇਖ ਸਕਦੇ ਹੋ, ਪਿਛਲੇ 10-15 ਸਾਲਾਂ ਤੋਂ ਆਪਾਂ ਪੋਲਿਟਿਕਸ ਦੇਖ ਰਹੇ ਹਾਂ ਪੰਜਾਬ ਦੀ, ਤੇ ਸਭ ਤੋਂ ਜ਼ਿਆਦਾ ਇਹ ਕੰਮ ਹੋਇਆ ਹੈ ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਰਹਿਨੁਮਾਈ ਹੇਠ ਹੋਇਆ। ਉਦੋਂ ਹੀ ਹੋਇਆ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ Akali Dal ਦੀ ਸਰਕਾਰ ਸੀ। ਉਸ ਤੋਂ ਬਾਅਦ ਤਾਂ ਕੋਈ ਕੰਮ ਹੋਇਆ ਹੀ ਨਹੀਂਗਾ ਜੀ। ਸੋ ਇਸ ਕਰਕੇ ਇੱਕ ਵਿਜ਼ਨਰੀ ਲੀਡਰ ਨੇ ਬਾਦਲ ਸਾਹਿਬ, ਔਰ ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਜਿਹੜਾ ਹੈ ਉਹ ਪੂਰੀ ਤਰੱਕੀ ਕਰੂਗਾ, ਔਰ ਸਾਨੂੰ ਉਹਨਾਂ ਦੀ ਲੀਡਰਸ਼ਿਪ ਤੇ ਪੂਰਾ ਵਿਸ਼ਵਾਸ ਹੈ।
ਤੁਸੀਂ ਦੇਖ ਸਕਦੇ ਹੋ ਕਿ ਇਕੱਠ ਵੀ ਔਰ ਇਹ ਨੌਜਵਾਨਾਂ ਦੇ ਵਿੱਚ ਜੋਸ਼ ਵੀ ਜਿਹੜਾ ਹੈ Akali Dal ਦੀ ਮੀਟਿੰਗ ਨੂੰ ਲੈ ਕੇ ਖਾਸ ਤਰੀਕੇ ਨਾਲ ਹੈ। ਤੁਸੀਂ ਦੂਰ ਦੂਰ ਤੱਕ ਦੇਖੋਗੇ, 10,000 ਤੱਕ ਦਾ ਇਹ ਇਕੱਠ ਆਪਾਂ ਕਹਿ ਸਕਦੇ ਹਾਂ ਕਿ ਲੋਕ ਜਿਹੜੇ ਤਮਾਮ Akali Dal ਨੂੰ ਚਾਹਣ ਵਾਲੇ ਨੇ, Akali Dal ਦੇ ਨਾਲ ਮੁੱਢ ਤੋਂ ਜੁੜੇ ਹੋਏ ਨੇ, ਉਹ ਨਾਲ ਇੱਥੇ ਪਹੁੰਚੇ ਨੇ।
ਤੇ Akali Dal ਨੇ ਕੀ ਕੀਤਾ? ਮੈਨੂੰ ਕੋਈ ਇੱਕ ਹੀ ਕੰਮ ਗਿਣਾ ਦਿਓ।
ਤਾਂ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਨੇ ਸੁਖਬੀਰ ਸਿੰਘ ਬਾਦਲ ਵੀ ਇਸ ਮੀਟਿੰਗ ਦੇ ਵਿੱਚ ਪਹੁੰਚ ਜਾਣਗੇ ਔਰ ਉਸ ਤੋਂ ਬਾਅਦ ਇੱਥੇ ਤਮਾਮ ਲੋਕਾਂ ਦੇ ਨਾਲ ਮੁਖਾਤਿਬ ਹੋਣਗੇ ਤੇ ਦੱਸਣਗੇ ਕਿ ਆਉਣ ਵਾਲੇ ਪੰਜਾਬ ਦੇ ਵਿੱਚ ਕੀ ਕੁਝ ਨਵਾਂ ਲੈ ਕੇ ਆਉਣਗੇ, ਔਰ ਹੋ ਸਕਦਾ ਕਿ ਸ਼੍ਰੋਮਣੀ Akali Dal ਦੀ ਸਰਕਾਰ ਫਿਰ ਤੋਂ ਪੰਜਾਬ ਦੇ ਵਿੱਚ ਬਣੇ ਔਰ ਇਹ ਸੁਪਨਾ ਫਿਰ ਤੋਂ ਸਾਕਾਰ ਹੋਵੇ। ਕੈਮਰਾ ਪਰਸਨ ਹੈਪੀ ਦੇ ਨਾਲ ਜ਼ੀਰੇ ਤੋਂ ਮੈਂ ਸ਼ਿਖਾ।